ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ Mintu Mansa ਵਾਲਾ ਤੇ ਅੱਜ ਆਪਾਂ ਯਾਰ ਆਪਣਾ ਬਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਹਨਾ। ਤੇ ਇੱਧਰ ਸਾਈਕਲਾਂ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊ, ਮੈਂ ਅੱਜ ਬਾਈ ਗੁਰਪ੍ਰੀਤ ਸਿੰਘ ਭੁੱਚਰ ਕੇ ਘਰੇ ਆਂਗਾ ਤੇ ਇਹਨਾਂ ਦੇ ਸਾਈਕਲ ਦੀ ਸਰਵਿਸ ਕਰਾਉਣ ਜਾਂਦੇ ਸੀ ਆਪਾਂ। ਥੋੜਾ ਮੋਟਾ ਫਾਲਟ ਹੈ ਸਾਈਕਲ 'ਚ ਤੇ ਪਟਿਆਲੇ ਜਾਣਾ ਹੈਗਾ। ਤੇ ਆਹ ਪਿਆ ਸਟੈਂਡ, ਆਪਾਂ ਨੂੰ ਹਜੇ ਲਾਉਣਾ ਨਹੀਂ ਆਉਂਦਾ ਤੇ ਉਹ ਬਾਈ ਆਪਣਾ ਅਮਨ ਉਹ ਲਾਊਗਾ। ਆਹ ਦੇਖੋ, ਆਪਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਯਾਰ ਤੇ ਲਾਇਆ ਆਪਾਂ ਪਹਿਲੀ ਵਾਰ ਹਨਾ। ਉਹ ਮੁੰਡਾ ਦੂਜਾ ਲਾਉਂਦਾ ਹੁੰਦਾ ਆਪਣਾ, ਕੀ ਨਾਮ ਉਹਦਾ, ਰਿੰਕਲ ਵੀਰ। ਅੱਛਾ, ਆਹ ਤਾਂ ਹੀ ਲੱਗੂ ਬੋਲੀ ਹਨਾ।
ਹਾਂ, ਬਸ ਇੱਥੋਂ ਫੜ ਕੇ ਕੱਸ ਦੇ, ਕੱਸ ਦੇ, ਕੱਸ।
ਇਹ ਮੈਨੂੰ ਲੱਗਦਾ ਬਈ ਇਹ ਵੀ ਬਾਹਲਾ ਮਹਿੰਗਾ ਜੁਗਾੜ ਹੋਊ ਨਾ, ਜਿਸ ਹਿਸਾਬ ਨਾਲ ਤਣੀਆਂ ਨਹੀਂ ਹੈ।
ਇਹ ਹੈਗਾ ਬਾਈ 12-13 ਹਜ਼ਾਰ ਦਾ ਯਾਰ।
12-13 ਹਜ਼ਾਰ ਦਾ ਬਾਈ। ਠੀਕ ਆ, ਲਓ ਆ ਤਾਂ ਹੋ ਗਿਆ ਮੇਰੇ ਹਿਸਾਬ ਨਾਲ ਰੈਡੀ। ਆ ਵੀ ਪੈ ਗਈਆਂ ਬੈਲਟਾਂ ਮਿੱਤਰੋ, ਆ ਵੀ ਪੈ ਗਈਆਂ, ਆ ਵੀ ਪੈ ਗਈਆਂ, 6 ਬੈਲਟਾਂ ਆਈਆਂ। ਤੇ ਦੇਖੀ ਹਾਲ ਆ ਕੇ ਸੈੱਟ ਖਾਸਾ ਕੁਛ ਆ ਯਾਰ, ਆ ਚੈਨ ਚੂਨ ਸਾਰਾ ਕੁਛ ਹਨਾ। ਹਾਏ ਤਾਂ ਕਹਿ ਹਾਏ।
ਹਾਏ ਦਾਦਾ।
ਜਿਉਂਦਾ ਰਹਿ ਜਿਉਂਦਾ। ਕਿਵੇਂ ਸੈੱਟ ਨਹੀਂ?
ਖੁੱਲ ਕੇ ਲੱਗੂਗਾ, ਖੁੱਲ੍ਹਾ ਖੋਲਣਾ ਪਊ।
ਅੱਛਾ, ਕਹਿੰਦਾ ਸੈੱਟ ਨਹੀਂ ਹਨਾ। ਚਲੋ ਬਾਈ, ਆਪਦੇ ਹਿਸਾਬ ਨਾਲ ਲਾਓ।
ਇਹ ਦੱਬਣਾ ਦੱਬਣਾ ਦੱਬਣਾ।
ਰਿੰਕਲ ਕਹਿੰਦਾ ਗੱਲ ਨਹੀਂ ਬਣੀ, ਲਾ ਤਾ। ਹੁਣ ਸਾਨੂੰ ਇਹਨਾਂ ਪਰ ਪਤਾ ਨਹੀਂਗਾ ਹਨਾ। ਆ ਬਾਈ ਕਰੀ ਜਾਂਦਾ ਉਰਾਂ ਪਰਾਂ ਜੇ ਆਪਦੇ ਆਪਦੀ ਹਿਸਾਬ ਨਾਲ ਅਲਾਈਨਮੈਂਟ।
ਇਹ ਦੋ ਬੰਦਿਆਂ ਤੋਂ ਕਾਹਨੂੰ ਲੱਗਦਾ ਯਾਰ ਬਿਨਾਂ ਤੋਂ।
ਅੱਛਾ, ਕਰੀ ਜਾਂਦੇ ਆ ਬਾਈ ਹੋਰੀ। ਆ ਦੇਖੋ ਜੀ, ਐ ਬੰਨਿਆ ਜਾਊਗਾ ਤੇ ਸਾਨੂੰ ਪਤਾ ਨਹੀਂ, ਉਸਤਾਦ ਜੀ ਨੇ ਆ ਕੇ ਮਾੜਾ ਜਿਹਾ ਗਾਈਡ ਕੀਤਾ ਹੈਗਾ।
ਫਿਰ ਕੋਚ ਸਾਹਿਬ ਆਪ ਅੱਗੇ ਹੋਏ।
ਹਾਂ, ਆ ਦੇਖੋ ਜੀ, ਪ੍ਰੋਪਰ ਸਟੈਂਡ ਜਿਹੜਾ ਸਾਈਕਲ ਫਿੱਟ ਕਰਤਾ। ਹੁਣ ਉਸਤਾਦ ਜੀ ਚੜਾਉਂਦੇ ਨੇ। ਬਾਈ ਕਹਿੰਦਾ ਤਿੰਨ ਸਾਈਕਲ ਟਿਕ ਜਾਂਦੇ ਨੇ ਇੱਕ ਵਾਰੀ 'ਚ। ਆਹ ਦੇਖੋ, ਤਿੰਨ ਗ੍ਰਿਪ ਜੇ ਲੱਗੇ ਨੇਗੇ ਤੇ ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਆਪਾਂ ਵਿਚਾਲੜੇ ਤੇ ਲਾਤਾ ਤੇ ਹੁਣ ਆਹ ਜਿਹੜੀ ਆਖਰੀ ਸੈਟਿੰਗ ਆ ਉਹ ਕਰੀ ਜਾਂਦੇ ਨੇਗੇ।
ਹਾਂਜੀ, ਕੀ ਹਾਲ ਹੈ ਜਨਾਬ?
ਉਧਰ ਬਾਈ ਹੋਰਾਂ ਨੂੰ ਕੋਈ ਮਿਲਣ ਆ ਗਿਆ। ਲਓ ਵੀ ਮਿੱਤਰੋ, ਪਟਿਆਲੇ ਨੂੰ ਪਾਤੇ ਚਾਲੇ ਤੇ ਆਹ ਸਾਡਾ ਬਾਜ਼ਾਰ ਹੈ ਭਾਈ ਮਾਨਸਾ ਦਾ। ਹਾਂਜੀ, ਆਪਣੇ ਨਾਲ ਹੈ ਰਿੰਕਲ ਬਾਈ ਤੇ ਇੱਕ ਇਧਰ ਉਸਤਾਦ ਫੋਨ ਤੇ ਬਿਜੀ ਨੇ।
ਨਾ, ਨਾ, ਠੀਕ ਆ।
ਆਹ ਮੁੰਡਾ ਅਮਨ ਆਪਣਾ ਗੱਡੀ ਦੀ ਡਰਾਈਵਿੰਗ ਕਰ।
ਜਾਈ ਜਾਂਦੇ।
ਹਾਂਜੀ, ਆਪਾਂ ਰਸਤੇ ਵਿੱਚ ਆਪਣੇ ਬਾਈ ਜੀ ਨੂੰ ਚੜਾਉਣਾ ਸੀ, ਭਰਪੂਰ ਸਿੰਘ ਡਾਕਟਰ ਸਾਹਿਬ ਨੂੰ। ਤੇ ਦੇਖੋ, ਨਾਈਸ ਲੁੱਕ ਹੈ ਜੀ। ਆਹ ਕੀ ਇਹ ਥੈਲਾ ਜਿਹਾ ਕਾਹਦੇ ਵਾਸਤੇ ਹੈ ਜੀ ਇਹ? ਅੱਛਾ, ਕਿਆ ਬਾਤ ਹੈ ਜੀ। ਇਧਰ ਬਾਈ ਹੋਣੀ ਚਾਹ ਦਾ ਪ੍ਰਬੰਧ ਵੀ ਕੀਤਾ ਹੈ। ਇਹ ਹੋਰ ਕੁਝ ਪਿਆਉਣਗੇ ਡਾਕਟਰ ਸਾਹਿਬ, ਹਨਾ ਜੀ? ਕੀ ਪਿਆਉਂਗੇ?
ਕਾੜਾ, ਕਾੜਾ।
ਕਾੜਾ, ਅੱਛਾ।
ਜੜੀ ਬੂਟੀਆਂ ਦਾ।
ਅੱਛਾ ਜੀ, ਵਾਹ ਜੀ ਵਾਹ। ਡਾਕਟਰ ਸਾਹਿਬ ਜਿਹੜੇ ਕਾੜਾ ਬਣਾਇਆ ਡਾਕਟਰ ਸਾਹਿਬ ਨੇ, ਉਹ ਵਰਤਾਉਂਦੇ ਹੋਏ। ਵਾਹ ਜੀ ਵਾਹ। ਹਾਂਜੀ ਮਿੱਤਰੋ, ਆਪਾਂ ਜਾਣਾ ਤਾਂ ਪਟਿਆਲੇ ਸੀਗਾ ਤੇ ਪਟਿਆਲੇ ਫੋਨ ਕਰਕੇ ਪੁੱਛਿਆ ਵੀ ਜਿਹੜਾ ਸਪੇਅਰ ਪਾਰਟ ਹੈ ਸਾਈਕਲ ਦਾ, ਉੱਥੋਂ ਮਿਲਿਆ ਨਹੀਂਗਾ ਤੇ ਡਾਕਟਰ ਸਾਹਿਬ ਕਹਿੰਦੇ ਵੀ ਇਹ ਬਠਿੰਡੇ ਮਿਲੂ। ਹੁਣ ਬਠਿੰਡੇ ਜਾ ਰਹੇ ਆਂਗੇ ਤੇ ਬਾਕੀ ਦੀ ਕਾਰਵਾਈ ਤੁਹਾਨੂੰ ਰਸਤੇ ਵਿੱਚ ਜਿੱਥੇ ਰੁਕੇ ਜਾਂ ਕੁਝ ਵੀ ਹੋਇਆ ਹਨਾ, ਉਹ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ।
ਆ ਗਿਆ ਜੀ ਬੱਸ ਸਟੈਂਡ, ਇੱਧਰਲੇ ਪਾਸੇ ਬੱਸ ਸਟੈਂਡ ਆ ਦੋਸਤੋ, ਤੇ ਆਹ ਬੱਤੀਆਂ। ਹਾਂਜੀ, ਆਪਾਂ ਪਹੁੰਚ ਗਏ ਸਾਈਕਲਾਂ ਵਾਲੀ ਦੁਕਾਨ ਤੇ, ਤੇ ਗਾਹਾਂ ਦਿਖਾਉਂਦੇ ਹਾਂ। ਦੇਖੋ, ਬਹੁਤ ਬਹੁਤ ਮਹਿੰਗੇ ਸਾਈਕਲ ਨੇ। ਆਹ ਡਰੈਸਾਂ ਵਗੈਰਾ ਆ ਗਈਆਂ ਤੇ ਆਹ ਇਹਨਾਂ ਦੇ ਹੈਲਮਟ ਆ ਗਏ ਸਾਈਕਲ ਵਾਲਿਆਂ ਦੇ। ਆਹ ਸਾਈਕਲ ਦੇ
ਠੀਕ ਹੈ ਜੀ।
ਐਸੈਸਰੀ ਆ ਗਈ। ਆਹ ਪਏ ਆ ਸਾਈਕਲ ਭਾਈ ਸਾਰੇ ਲੱਖ ਲੱਖ ਤੋਂ ਉੱਤੇ ਵਾਲੇ ਆ ਸਾਰੇ। ਆਹ ਬੱਚਿਆਂ ਵਾਲੇ ਆ ਗਏ। ਆਹ ਖੜੇ ਕੁਛ।
वही ना रोड एस्कॉर्ट का ना, वो तो होना है नहीं।
ਆਹ ਦੇਖੋ ਜੀ।
तभी मैं कहता हूँ वॉश नहीं करना चाहिए उसे। वॉश करोगे पानी जाएगा, वही प्रॉब्लम आएगा।
ਇੱਕ ਆ ਖੜਾ ਜੀ ਸਾਈਕਲ।
बाठिंडा में वो बार बार धोता था, धोता था।
ਜੀ ਮਿੱਤਰੋ, ਆਪਾਂ ਆ ਗਏ ਸੀ ਸਾਈਕਲ ਵਾਲੇ ਹਸਪਤਾਲ 'ਚ। ਆਹ ਦੇ ਬਾਈ ਤਾਰਾਂ ਤੂਰਾਂ ਕੱਸੀ ਜਾਂਦਾ ਹੈ ਤੇ ਆਪਣੀ ਗੱਡੀ ਆ ਖੜੀ ਹੈ। ਇਹਦੇ ਕੁੱਤੇ ਫੇਲ ਹੋ ਗਏ ਸੀਗੇ ਤੇ ਇਹਦੇ ਵਿੱਚ ਫਾਲਟ ਹੈ ਤੇ ਬਾਈ ਤੋਂ ਪੁੱਛਦੇ ਆ ਵੀ ਹੈਗਾ ਕਿ ਮਾਲ ਹੈ ਹੀ ਨਹੀਂ।
मंगाना पड़ेगा।
कहाँ से?
ਆਹ ਸਾਈਕਲਾਂ ਦੇ ਡਾਕਟਰ ਨੇਗੇ ਆਪਣੇ।
कंपनी से, एस्कॉर्ट के।
ऋषभ कब आएगा?
मेरे हिसाब से 1 तारीख को आ जाएगा।
ਆਹ ਸਮਾਨ ਪਿਆ।
ये खत्म हो गया इसका ये।
इसके अंदर ना एक इतनी इतनी डलियां पड़ती है, कुत्ते बोलते हैं उसको, कट पीस, वो खत्म हो गई।
देख रहे हो ये?
ਬਿਲਕੁਲ ਜੀ, ਬਿਲਕੁਲ।
खत्म हो चुका है, इसीलिए मैं उस दिन कह रहा था मत धुलवाओ।
ਫਿਰ ਕੋਈ ਹੋਰ ਪਾ ਦੇ।
और कोई नहीं पाएगा ना, इसका ओरिजिनल कंपनी से मंगाना पड़ेगा। और
ਡਾਕਟਰ ਸਾਹਿਬ, ਇੰਨੇ ਮਹਿੰਗੇ ਸਾਈਕਲ ਨੇ ਇਹ, ਤੇ ਜਿਵੇਂ ਹੁਣ ਆਹ ਜਮਾ ਪਤਲੇ ਟਾਇਰ ਵਾਲਾ ਹੈ ਨਾ, ਆਹ ਥੋੜਾ ਜਿਹਾ ਦਰਮਿਆਨਾ ਆ ਗਿਆ, ਆਹ ਜ਼ਿਆਦਾ ਮੋਟਾ ਵਾਲਾ ਆ ਗਿਆ, ਇਹਨਾਂ 'ਚ ਕੋਈ ਅੰਤਰ ਦੱਸੋ ਕੋਈ।
ਦੇਖੋ, ਇਹ ਹੈਗਾ ਰੋਡ ਬਾਈਕ।
ਅੱਛਾ ਜੀ।
ਇਹ ਹੈਗਾ ਹਾਈਬ੍ਰਿਡ।
ਅੱਛਾ ਜੀ।
ਇਹਦੇ ਟਾਇਰ, ਰੋਡ ਬਾਈਕ ਦੇ ਟਾਇਰ ਦੇਖੋ ਕਿੰਨੇ ਬਰੀਕ ਨੇ, ਹਾਈਬ੍ਰਿਡ ਦੇ ਥੋੜੇ ਜਿਹੇ ਮੋਟੇ ਨੇ।
ਠੀਕ ਹੈ ਜੀ।
ਇਹ ਹੈਗਾ ਦੂਸਰਾ ਲੰਮੇ ਰੂਟ ਤੇ ਜਾਣ ਵਾਸਤੇ।
ਓਕੇ ਜੀ।
ਜਿਵੇਂ ਮੰਨ ਲਓ ਆਪਾਂ 4000, 5000 ਕੋਈ ਧਾਰਮਿਕ ਰੂਟ ਲਾਉਣਾ ਹੋਵੇ, ਜਿਵੇਂ ਹਜ਼ੂਰ ਸਾਹਿਬ ਜਾਣਾ ਹੋਵੇ, ਫਿਰ ਇਸ ਤਰ੍ਹਾਂ ਦੇ ਜਾਓ, ਕਿਉਂਕਿ ਇਹਦੇ ਪਿੱਛੇ ਸਟੈਂਡ ਵੀ ਲੱਗ ਜਾਂਦਾ ਹੈ, ਕੈਰੀਅਰ ਲੱਗ ਜਾਂਦਾ ਹੈ।
ਠੀਕ ਹੈ ਜੀ।
ਇਹਦੇ ਪਿੱਛੇ ਰੱਖ ਕੇ ਆਪਾਂ ਸਮਾਨ ਵੀ ਲੈ ਕੇ ਜਾ ਸਕਦੇ
ਠੀਕ ਹੈ ਡਾਕਟਰ ਸਾਹਿਬ, ਵਧੀਆ ਜਾਣਕਾਰੀ ਦਿੱਤੀ। ਪੰਪ ਵੀ ਮਹਿੰਗੇ ਹੋਣੇ ਡਾਕਟਰ ਸਾਹਿਬ, ਹਨਾ?
ਪੰਪ ਮਹਿੰਗੇ ਨੇ ਜੀ।
ਤੇ
ਇਹ ਹਾਂ, ਪੰਪਾਂ ਬਾਰੇ ਪੁੱਛ ਲੈਂਦੇ।
ਹਾਂ ਡਾਕਟਰ ਸਾਹਿਬ, ਪੰਪ ਦਾ ਬਾਰੇ ਦੱਸੋ ਹਨਾ, ਘੜੀ ਜੀ ਕਿਵੇਂ?
ਇਹ ਘੜੀ ਇਹ ਹੈ ਵੀ ਜਿਹੜੇ ਇਹ ਸਾਈਕਲ ਨੇ, ਇਹਨਾਂ 'ਚ ਹਵਾ ਪਾਉਂਡਾਂ ਦੇ ਹਿਸਾਬ ਨਾਲ ਪੈਂਦੀ ਹੈ।
ਹਾਂਜੀ, ਅੱਛਾ ਜੀ।
ਮੰਨ ਲਓ ਜਿਵੇਂ 100 ਪਾਉਂਡ ਹੋ ਗਈ, 120 ਪਾਉਂਡ ਹੋ ਗਈ, ਉਹ ਫਿਰ ਉਵੇਂ ਜਿਵੇਂ ਪਤਾ ਲੱਗ ਜਾਂਦਾ ਆਪਾਂ ਨੂੰ।
ਠੀਕ ਹੈ ਜੀ। Okay okay.
ਹਾਂ, ਇਹ 'ਚ ਮੀਟਰ ਲੱਗਿਆ ਹੋਇਆ।
ਇਹ ਤਾਂ ਮਹਿੰਗਾ ਹੋਊ ਡਾਕਟਰ ਸਾਹਿਬ ਫਿਰ।
ਇਹ ਮਹਿੰਗੇ ਨੇ ਤਕਰੀਬਨ, ਇਹ 1200, 1300, 1500 ਵਾਲੇ ਰੇਂਜ 'ਚ ਨੇ।
ਠੀਕ ਹੈ ਜੀ। ਤੇ ਬਾਕੀ ਮਿੱਤਰੋ ਹੋਰ ਸਮਾਨ ਵੀ ਪਿਆ ਹੈਗਾ, ਕਵਰ ਪਏ ਨੇਗੇ ਤੇ ਆਹ ਨਿੱਕਰਾਂ ਆ ਗਈਆਂ ਹਨਾ।
ਆਹ ਨਿੱਕਰ ਦੂਸਰੀ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਇਹਦੇ ਥੱਲੇ ਗੱਦੀ ਲੱਗੀ ਹੋਈ ਹੁੰਦੀ ਹੈ, ਬੰਦੇ ਨੂੰ ਮਤਲਬ ਲੰਮੀ ਰਾਈਡ ਕਰਾਉਣ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ ਅੱਛਾ, ਰਿਲੈਕਸ ਫੀਲ ਕਰਨ ਵਾਸਤੇ। ਠੀਕ ਹੈ, ਲੰਮੀ ਰਾਈਡ ਤੇ ਜਾਣ ਵਾਸਤੇ। ਠੀਕ ਹੈ ਜੀ। ਬਾਕੀ ਆ ਮੁੱਠੇ, ਤਾਰਾਂ ਵਗੈਰਾ ਹਨਾ ਜੀ, ਤੇ ਉਹ ਸਾਰਾ ਤੁਸੀਂ ਦੇਖ ਸਕਦੇ ਹੋ ਮਿੱਤਰੋ।
ਹਾਂਜੀ, ਲਾਈਟਾਂ।
ਸਾਰਾ ਕੁਝ ਹੀ ਹੈ ਜੀ, ਲਾਈਟਾਂ ਵਗੈਰਾ।
ਹਾਂਜੀ,
ਠੀਕ ਹੈ। ਹਾਂਜੀ ਮਿੱਤਰੋ, ਸਾਈਕਲ ਬਹੁਤ ਮਹਿੰਗੇ ਨੇ ਦੁਕਾਨ ਤੇ। ਤੇ ਆਹ ਦੇਖੋ ਸਾਰੇ ਖੜੇ ਨੇ ਜਿਹੜੇ ਮੈਂ ਦੇਖੀ ਜਾਂਦਾ। ਤੇ ਸਭ ਤੋਂ ਮਹਿੰਗਾ ਸਾਈਕਲ ਹੈ ਜਿਹੜਾ ਉਹ ਆਪਣੇ ਡਾਕਟਰ ਭਰਪੂਰ ਸਿੰਘ ਜੀ ਨੇ ਇਹ ਆਹ ਫੜੀ ਖੜੇ ਨੇ। ਕਾਰਬਨ ਕੰਪਨੀ ਹੈ ਜੀ ਇਹ ਕੋਈ?
ਨਹੀਂ ਨਹੀਂ, ਕੰਪਨੀ ਰੈਡਲੇ ਹੈ।
ਅੱਛਾ ਜੀ।
ਇਹ ਕਾਰਬਨ ਮਤਲਬ ਇੱਕ ਧਾਤ ਹੈ,
ਅੱਛਾ ਜੀ।
ਕਾਰਬਨ ਇੱਕ ਧਾਤ ਹੈ ਜਿਹੜੀ ਕਿ ਮਤਲਬ ਲੋਹੇ ਨਾਲੋਂ ਵਧੀਆ, ਤੇ ਇਸ ਕਰਕੇ ਇਹਦੀ ਕੀਮਤ ਜ਼ਿਆਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ, ਆਹ ਸਾਈਕਲ ਹੈ ਮਿੱਤਰੋ, ਡਾਕਟਰ ਸਾਹਿਬ ਨੇ ਕਾਰਬਨ ਇੱਕ ਧਾਤ ਹੈਗੀ, ਉਹ ਤਾਂ ਪਤਾ ਹੀ ਹੈ ਹੁਣ। ਤੇ ਰੈਡਲੇ ਕੰਪਨੀ ਦਾ ਸਾਈਕਲ ਹੈ ਇਹ।
ਹਾਂ,
ਤੇ ਕਿੰਨੇ ਕੁ ਦਾ ਹੋਊਗਾ ਡਾਕਟਰ ਸਾਹਿਬ ਇਹ?
ਇਹ ਦੇਖੋ 2-2.5 ਲੱਖ ਤੱਕ ਦੇ ਹੁੰਦੇ ਨੇ ਸਾਈਕਲ ਇਹ, ਤੇ ਇਹ ਬਹੁਤ ਮਜ਼ਬੂਤ ਵੀ ਹੁੰਦੇ ਨੇ, ਤੇ ਬਾਕੀ ਇਹਨਾਂ ਦੀ ਅੱਛੀ ਕੁਆਲਿਟੀ ਹੋਣ ਕਰਕੇ ਵਧੀਆ ਚੱਲਦੇ ਨੇ ਇਹ।
ਅੱਛਾ ਜੀ, ਠੀਕ ਹੈ ਜੀ,
ਇਹਨਾਂ ਨੂੰ ਜੰਗਾਲ ਜੰਗੂਲ ਨਹੀਂ ਪੈਂਦੀ, ਜੰਗ ਨਹੀਂ ਪੈਂਦੀ ਇਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਬਾਈ ਅਸ਼ੋਕ ਨਾਲ ਗੱਲ ਹੋਈ ਹੈ, ਇਹ ਆਪਣਾ ਸਾਈਕਲਾਂ ਡਾਕਟਰ ਹੈ, ਤੇ ਕਹਿੰਦਾ ਯਾਰ ਤੁਹਾਡੇ ਸਾਈਕਲ ਦਾ ਸਮਾਨ ਹੈ ਹੀ ਨਹੀਂ ਆਪਣੇ ਕੋਲੇ। ਤੇ ਕਦੋਂ ਆਊਗਾ ਕਿ ਆਹ ਤੇਰਾ ਨਾਂ?
ये ऋषभ जी आ जाएगा ना 1 तारीख को, तो वो बता देगा वो कब आएगा।
ਅੱਛਾ, ਤੇ ਜਲਦੀ ਤੋਂ ਜਲਦੀ ਕਰਦੀ ਹੈ, ਉਸਤਾਦ ਜੀ ਆਪਣੇ ਰਾਈਡ ਲਾਉਂਦੇ ਨੇ।
वो हो जाएगा, जल्दी जल्दी करवा दूंगा।
ਠੀਕ ਹੈ, ਠੀਕ ਹੈ। ਹਾਂਜੀ ਮਿੱਤਰੋ, ਇੱਥੋਂ ਸਮਾਨ ਮਿਲਿਆ ਨਹੀਂ, ਬਾਈ ਹੋਰ ਕਹਿੰਦੇ ਤੁਹਾਨੂੰ ਫੋਨ ਕਰ ਦਾਂਗੇ ਅਗਲੇ ਹਫਤੇ, ਮਿਲਾ ਅਸੀਂ ਫੇਰ ਆਉਣਾ ਪਊਗਾ। ਤੇ ਆਪਾਂ ਚੱਲੇ ਜੀ ਵਾਪਸੀ ਤੇ। ਤੇ ਸਾਈਕਲ ਫੇਰ ਟੰਗ ਲਿਆ ਬਾਈ ਹੋਣਾਂ ਨੇ। ਰਿੰਕਲ ਉਸਤਾਦ ਹੈ ਇਹ, ਟੰਗਾ ਟੰਗਾਈ 'ਚ ਕਰ ਰਿਹਾ ਆਪਣਾ ਕੰਮ। ਰਸਤੇ 'ਚ ਭਾਈ ਦੇਸਾ ਪਿੰਡ ਪੈਂਦਾ ਹੈਗਾ ਤੇ ਇੱਥੇ ਸੁਖਪਾਲ ਬਾਈ ਦਾ ਹੋਟਲ ਹੈਗਾ, ਤੇ ਉੱਥੇ ਆਪਾਂ ਲੈ ਰਹੇ ਹਾਂ ਬਾਈ ਚਾਹ ਦੀਆਂ। ਆਹ ਦੇਖੋ ਮਟਰ ਤੇ ਆਹ ਚਾਹ, ਆਹ ਰਿੰਕਲ ਵਰਗੇ ਅਮਨ ਵਰਗੇ ਪੀ ਜਾਂਦੇ ਆ ਚਾਹ। ਉਸਤਾਦ ਜੀ ਮਟਰ ਦੀ ਮੰਗ ਕਰ ਰਹੇ ਨੇ।
ਤੂੰ ਸਾਲਾ।
ਹਾਂਜੀ ਮਿੱਤਰੋ, ਕਿਹੋ ਜਿਹਾ ਲੱਗਿਆ ਆਪਣਾ ਬਲੌਗ ਕਮੈਂਟਾਂ 'ਚ ਜਰੂਰ ਦੱਸਿਓ ਦੋਸਤੋ। ਠੀਕ ਹੈ ਜੀ, ਧੰਨਵਾਦ।